ਉਸ ਗੱਲ 'ਚ ਨਹੀਂ ਮੈਂ ਪੈਂਦਾ। ਇਹਨਾਂ ਨੇ ਇੱਕ ਬੋਰਡ ਲਾਇਆ, ਉਹਦੇ 'ਚ ਲਿਖਿਆ ਵੀ ਲੋਕਤੰਤਰ ਨੂੰ ਬਚਾਉਣਾ ਤੇ ਭ੍ਰਸ਼ਟਾਚਾਰ ਨੂੰ ਮਿਟਾਉਣਾ। ਉਹ ਯਾਰ, ਸੌ ਚੂਹਾ ਹੱਜ ਨੂੰ ਚੱਲੀ, ਕੋਈ ਗੱਲ ਥੋੜਾ। ਭ੍ਰਸ਼ਟਾਚਾਰ ਪੰਜ ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜਾ ਇਹਨਾਂ ਵੇਲੇ ਵਧਿਆ, ਇਹਨਾਂ ਨੇ ਸਾਰੇ ਰਿਕਾਰਡ ਪਿਛਲੇ ਤੋੜੇ। ਜੋ ਅੱਗੇ ਵੀ ਪੰਜ ਸਾਲ ਤੂੰ ਵਾਹ ਲਾ ਲਿਆ ਸੀਗਾ, ਪੰਜ ਸਾਲ ਜਿੰਨਾ ਤੂੰ ਸਾਡੇ ਤੇ ਨਿਆਂ ਕਰ ਸਕਦਾ ਸੀ ਕੀਤਾ ਸੀ, ਤੇ ਗਾਂਹ ਵੀ ਜਦੋਂ ਤੇਰਾ ਵੱਸ ਚੱਲੇਗਾ ਜੋ ਕਰ ਸਕਦਾ ਕਰ ਲਈਂ, ਤਗੜੇ ਹੋ ਕੇ ਉਹਨੂੰ ਸਹਾਂਗੇ, ਸਾਨੂੰ ਜਾਂਚ ਆ। ਪਰ ਇੱਕ ਗੱਲ ਮੈਂ ਅੱਜ ਦੱਸ ਦਵਾਂ ਕਿ ਮੈਂ ਆਪਣੇ ਕਿਸੇ ਸਾਥੀ ਤੇ ਗੱਲ ਨਹੀਂ ਆਉਣ ਦੇਣੀ। ਸੋ ਜਿਹੜੇ ਤੂੰ ਥ੍ਰੈਟ ਮੈਨੂੰ ਦਿੰਨਾ, ਉਹ ਤੇਰੇ ਥ੍ਰੈਟ ਕਬੂਲ ਕਰਦੇ ਆ, ਸਮਾਂ ਆ ਲੈਣ ਦੇ, ਪਰ ਇੱਕ ਗੱਲ ਆਪਣੇ ਦਿਮਾਗ ਚੋਂ ਕੱਢ ਦੀਂ ਕਿ ਦੁਬਾਰਾ ਤੂੰ ਸੱਤਾ 'ਚ ਨਹੀਂ ਆਉਣਾ। ਇਹ ਨਾ ਤੂੰ ਕਰੀਂ ਵੀ ਜਿੱਦਾਂ ਪਾਰਟੀ ਬਦਲਣਾ, ਅਗਲੀ ਵਾਰੀ ਫੇਰ ਕਿਤੇ ਹੋਰ ਛੜੱਪਾ ਮਾਰੇ, ਜਿਵੇਂ ਹੁਣੇ ਤੁਰਦਾ ਫਿਰਦਾ ਸਾਰੀਆਂ ਪਾਰਟੀਆਂ ਵੱਲ ਹੋਇਆ ਵਾ। ਆ ਜੀ ਕਿਤੇ ਕਹਿੰਦਾ ਜੀ ਮੈਨੂੰ ਲੜਾ ਦਿਓ ਜੀ, ਕਿਤੇ ਕਹਿੰਦਾ ਮੇਰੇ ਭਰਾ ਨੂੰ ਲੜਾ ਦਿਓ ਜੀ। ਤੇ ਇਸ ਕਰਕੇ ਆਹ ਗੱਲਾਂ ਚੱਲਣੀਆਂ ਨਹੀਂ। ਥ੍ਰੈਟ ਨੂੰ ਅਸੀਂ ਕਬੂਲ ਕਰਦੇ ਆ ਜੀ, ਤੇ ਜੋ ਹੋਏਗਾ ਕਰਕੇ ਵੇਖ ਲਈਂ, ਜੋ ਸਾਡੇ ਕੋਲ ਹੋਏਗਾ ਅਸੀਂ ਵੇਖ ਲਵਾਂਗੇ। ਸਰ, ਅੱਜ ਆਪਾਂ ਆਪਣੇ ਨਗਰ, ਆਪਣੇ ਜੱਦੀ ਪਿੰਡ ਮੈਂ ਹਯਾਤ ਨਗਰ ਆਇਆ। ਇਸ ਪਿੰਡ ਨੇ, ਇਸ ਧਰਤੀ ਨੇ ਬਹੁਤ ਕੁਝ ਸਾਨੂੰ ਔਰ ਸਾਡੇ ਪਰਿਵਾਰ ਨੂੰ ਦਿੱਤਾ। ਮੇਰਾ ਰੋਮ ਰੋਮ ਇਸ ਧਰਤੀ ਲਈ ਹਮੇਸ਼ਾ ਕਰਜ਼ਦਾਰ ਰਹੂਗਾ। ਔਰ ਅਸੀਂ ਤਕਰੀਬਨ ਚਾਲੀ ਲੱਖ ਰੁਪਏ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ ਗਲੀਆਂ ਨਾਲੀਆਂ ਦੇ ਔਰ ਪਾਣੀ ਦੇ ਨਿਕਾਸ ਦੇ, ਉਹ ਕੀਤੇ ਨੇ। ਚਾਲੀ ਲੱਖ ਰੁਪਏ ਦੇ ਨਾਲ ਸਾਡਾ ਆਮ ਆਦਮੀ ਕਲੀਨਿਕ ਜਿਹੜਾ ਕੋਟਾ ਸ਼ੀਟ ਦੇ ਨਾਲ ਤਿਆਰ ਹੋਇਆ ਔਰ ਜਿੱਥੇ ਤਕਰੀਬਨ ਅਠਾਨਵੇਂ ਤਰ੍ਹਾਂ ਦੀਆਂ ਮੈਡੀਸਨ ਤੇ ਇਕਤਾਲੀ ਤਰ੍ਹਾਂ ਦੇ ਜਿਹੜੇ ਟੈਸਟ ਨੇ ਉਹ ਫ੍ਰੀ ਹੋਣਗੇ। ਸੋ ਮੈਂ ਸਮਝਦਾ ਵੀ ਇੱਕ ਛੋਟਾ ਜਿਹਾ ਹਿੱਸਾ ਇਸ ਧਰਤੀ ਤੇ ਜਿਸ ਨੇ ਸਾਨੂੰ ਇੰਨਾ ਵੱਡਾ ਮਾਨ ਸਨਮਾਨ ਔਰ ਪਿਆਰ ਇੱਥੋਂ ਮਿਲਿਆ, ਇਹ ਬਹੁਤ ਇੱਕ ਛੋਟਾ ਜਿਹਾ ਅ, ਚੀਜ਼ ਜਿਹੜੀ ਮੈਂ ਵਾਪਸ ਕਰ ਸਕਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਅ, ਵਿਸ਼ਵਾਸ ਕਰਦਾ ਕਿ ਸਾਡੀ ਸਰਕਾਰ ਇਸ ਗੱਲ ਲਈ ਵਚਨਬੱਧ ਆ ਕਿ ਜਿੱਥੋਂ ਤੱਕ ਲੋਕਾਂ ਦੇ ਵਿਕਾਸ ਔਰ ਜੀਵਨ ਸਤਰ ਨੂੰ ਉੱਪਰ ਚੁੱਕਣ ਦੀ ਗੱਲ ਆ, ਉੱਥੇ ਕਰਾਂਗੇ। ਜਿਹੜੇ ਬਾਕੀ ਕੰਮ ਰਹਿ ਗਏ ਨੇ, ਉਹਨਾਂ ਨੂੰ ਵੀ ਆਪਾਂ ਪੂਰਾ ਕਰਾਂਗੇ। ਅੱਜ ਉਸ ਤੋਂ ਬਾਅਦ ਇੱਕ ਵੱਡੀ ਖੁਸ਼ਖਬਰੀ ਹੋਰ ਆ ਕਿ ਸਾਡੇ ਬਹੁਤ ਸਾਰੇ ਸ- ਅ, ਸਾਥੀ ਮੁਖਦੇਵ ਜੀ, ਜਿਹੜੇ ਜ਼ਿਲ੍ਹਾ ਕਿਸਾਨ ਦੇ ਪ੍ਰਧਾਨ ਨੇ, ਔਰ ਸਾਬਾ ਭੱਟੀ ਜੀ, ਜਿਹੜੇ ਵਾਈਸ ਪ੍ਰਧਾਨ ਬਣੇ ਨੇ ਮਿਨੋਰਿਟੀ ਸੈੱਲ ਦੇ, ਜਸਵਿੰਦਰਪਾਲ ਜੀ ਔਰ ਪੀਟਰ ਬੱਟੂ ਜੀ, ਅੱਜ ਇਹਨਾਂ ਨੂੰ ਵੀ ਇੱਥੇ ਅਸੀਂ ਉਚੇਚੇ ਤੌਰ ਤੇ ਬੁਲਾ ਕੇ ਇਸ ਨਵੇਂ ਅਹੁਦੇ ਸੰਭਾਲਣ ਦੀ ਮੁਬਾਰਕ ਦਿੰਦੇ ਆ ਔਰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਸਰ, ਅਫਸੋਸ ਇਸ ਕਰਕੇ ਆਉਂਦਾ ਕਿ ਦੇਖੋ, ਰਾਜਨੀਤੀ ਦਾ ਮਕਸਦ ਲੋਕਾਂ ਦੀ ਸੇਵਾ ਹੈ। ਲੋਕਾਂ ਦੀ ਸੇਵਾ ਕਰਨ ਵਾਸਤੇ ਰਾਜਨੀਤੀ ਇੱਕ ਰਸਤਾ ਹੈ, ਇੱਕ ਜ਼ਰੀਆ ਹੈ।
ਪਰ ਜਿਸ ਵਕਤ ਤੁਸੀਂ ਰਾਜਨੀਤੀ ਤੇ ਰਹਿ ਕੇ ਇਹੋ ਜਿਹੀ ਗੱਲ ਕਰੋਗੇ ਤੇ ਮੈਂ ਸਮਝਦਾ ਵੀ ਤੁਸੀਂ ਉਸ ਰਾਜਨੀਤਿਕ ਪਰੰਪਰਾਵਾਂ ਨੂੰ ਨੀਵਾਂ ਕਰਨ ਦੀ ਗੱਲ ਕਰਦੇ ਹੋ। ਇਹਨਾਂ ਨੇ ਪਿੱਛੇ ਰੈਲੀ ਕੀਤੀ, ਲੋਕਤੰਤਰ ਹੱਕ ਆ, ਚਲੋ ਉਹਦੇ 'ਚ ਗੱਲ ਵੱਖਰੀ ਸੀ ਵੀ ਜਿਹੜੇ ਜਿਹੜੇ ਸਫਾਈ ਕਰਮਚਾਰੀ ਸਨ ਉਹਨਾਂ ਦੀਆਂ ਹਾਜ਼ਰੀਆਂ ਵੀ ਉੱਥੇ ਲਾਈਆਂ ਗਈਆਂ, ਉਸ ਗੱਲ 'ਚ ਨਹੀਂ ਮੈਂ ਪੈਂਦਾ। ਇਹਨਾਂ ਨੇ ਇੱਕ ਬੋਰਡ ਲਾਇਆ, ਉਹਦੇ 'ਚ ਲਿਖਿਆ ਵੀ ਲੋਕਤੰਤਰ ਨੂੰ ਬਚਾਉਣਾ ਤੇ ਭ੍ਰਸ਼ਟਾਚਾਰ ਨੂੰ ਮਿਟਾਉਣਾ। ਉਹ ਯਾਰ, ਸੌ ਚੂਹਾ ਹੱਜ ਨੂੰ ਚੱਲੀ, ਕੋਈ ਗੱਲ ਥੋੜਾ। ਭ੍ਰਸ਼ਟਾਚਾਰ ਪੰਜ ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜਾ ਇਹਨਾਂ ਵੇਲੇ ਵਧਿਆ, ਇਹਨਾਂ ਨੇ ਸਾਰੇ ਰਿਕਾਰਡ ਪਿਛਲੇ ਤੋੜੇ। ਇਹਨਾਂ ਨੇ ਦੱਸਤਾ ਵੀ ਕਾਲੋਨੀਆਂ ਕਿਵੇਂ ਲੁੱਟੀ ਦੀਆਂ ਨੇ, ਰਾਜੀਨਾਮੇ ਕਿਵੇਂ ਕਰਾਈਦੇ ਨੇ, ਰਾਜੀਨਾਮਾ ਫੀਸ ਕਿਵੇਂ ਲਈਦੀ ਆ। ਔਰ ਦੂਜੀ ਗੱਲ, ਆਪਣੇ ਰਿਸ਼ਤੇਦਾਰ ਬਲਾਕਾਂ 'ਚ ਬਿਠਾਏ, ਫੋਰੈਸਟ ਮਹਿਕਮੇ 'ਚ ਬਿਠਾਏ ਔਰ ਉਹਨਾਂ ਦੇ ਰਾਹੀਂ ਇੱਕ ਐਸੀ ਲੁੱਟ ਇਲਾਕੇ ਦੇ ਵਿੱਚ ਮਚਾਈ ਜਿਹੜਾ ਅੱਜ ਸਮਾਜ ਜਾਣਦਾ। ਔਰ ਦੂਸਰੀ ਗੱਲ, ਬਹੁਤ ਜ਼ਿਆਦਾ ਉੱਥੇ ਮੇਰੇ ਖਿਲਾਫ ਗੱਲ ਕੀਤੀ ਗਈ। ਅੱਜ ਤੁਹਾਡੇ ਰਾਹੀਂ ਮੈਂ ਇਹ ਬੇਨਤੀ ਜ਼ਰੂਰ ਕਰ ਦੇਣਾ ਚਾਹੁੰਦਾ ਕਿ ਆਪਾਂ ਸੰਘਰਸ਼ ਤੋਂ ਨਿਕਲੇ ਆ, ਇਹਨਾਂ ਧਮਕੀਆਂ ਦਾ ਸਾਡੇ ਤੇ ਅਸਰ ਨਹੀਂ ਹੋਣਾ। ਜੋ ਅੱਗੇ ਵੀ ਪੰਜ ਸਾਲ ਤੂੰ ਵਾਹ ਲਾ ਲਿਆ ਸੀਗਾ, ਪੰਜ ਸਾਲ ਜਿੰਨਾ ਤੂੰ ਸਾਡੇ ਤੇ ਨਿਆਂ ਕਰ ਸਕਦਾ ਸੀ ਕੀਤਾ ਸੀ, ਤੇ ਗਾਂਹ ਵੀ ਜਦੋਂ ਤੇਰਾ ਵੱਸ ਚੱਲੇਗਾ ਜੋ ਕਰ ਸਕਦਾ ਕਰ ਲਈਂ। ਤਗੜੇ ਹੋ ਕੇ ਉਹਨੂੰ ਸਹਾਂਗੇ, ਸਾਨੂੰ ਜਾਚ ਆ। ਪਰ ਇੱਕ ਗੱਲ ਮੈਂ ਅੱਜ ਦੱਸ ਦਵਾਂ ਵੀ ਮੈਂ ਆਪਣੇ ਕਿਸੇ ਸਾਥੀ ਤੇ ਗੱਲ ਨਹੀਂ ਆਉਣ ਦੇਣੀ। ਸੋ ਜਿਹੜਾ ਤੂੰ ਥ੍ਰੈਟ ਮੈਨੂੰ ਦਿੰਨਾ, ਉਹ ਤੇਰੇ ਥ੍ਰੈਟ ਕਬੂਲ ਕਰਦੇ ਆ, ਸਮਾਂ ਆ ਲੈਣ ਦੇ। ਪਰ ਇੱਕ ਗੱਲ ਆਪਣੇ ਦਿਮਾਗ ਚੋਂ ਕੱਢ ਦੀਂ ਕਿ ਦੁਬਾਰਾ ਤੂੰ ਸੱਤਾ 'ਚ ਨਹੀਂ ਆਉਣਾ। ਆਹ ਗੱਲਾਂ ਸਾਹਮਣੇ ਲੋਕ ਸਭਾ 'ਚ ਪਤਾ ਲੱਗ ਜਾਣੀਆਂ ਨੇ। ਤੇ ਦੂਸਰੀ ਗੱਲ, ਆਹ ਜਿਹੜਾ ਇਹ ਵਹਿਮ ਹੈ ਵੀ ਦੁਬਾਰਾ ਤੂੰ ਆ ਜਾਣਾ, ਹਾਂ ਇਹ ਨਾ ਤੂੰ ਕਰੀਂ ਵੀ ਜਿੱਦਾਂ ਪਾਰਟੀ ਬਦਲਣਾ, ਅਗਲੀ ਵਾਰੀ ਫੇਰ ਕਿਤੇ ਹੋਰ ਛੜੱਪਾ ਮਾਰੇ, ਜਿਵੇਂ ਹੁਣੇ ਤੁਰਦਾ ਫਿਰਦਾ ਸਾਰੀਆਂ ਪਾਰਟੀਆਂ ਵੱਲ ਹੋਇਆ ਵਾ। ਆ ਜੀ ਕਿਤੇ ਕਹਿੰਦਾ ਜੀ ਮੈਨੂੰ ਲੜਾ ਦਿਓ ਜੀ, ਕਿਤੇ ਕਹਿੰਦਾ ਮੇਰੇ ਭਰਾ ਨੂੰ ਲੜਾ ਦਿਓ ਜੀ। ਤੇ ਇਸ ਕਰਕੇ ਆਹ ਗੱਲਾਂ ਚੱਲਣੀਆਂ ਨਹੀਂ। ਥ੍ਰੈਟ ਨੂੰ ਅਸੀਂ ਕਬੂਲ ਕਰਦੇ ਆ ਜੀ, ਤੇ ਜੋ ਹੋਏਗਾ ਕਰਕੇ ਵੇਖ ਲਈਂ, ਜੋ ਸਾਡੇ ਕੋਲ ਹੋਏਗਾ ਅਸੀਂ ਵੇਖ ਲਵਾਂਗੇ।
ਇਲੈਕਸ਼ਨ ਆ ਰਹੀ ਹੈ, ਕਿਹਨਾਂ ਦੇਖਦੇ ਹੋ?
ਇਲੈਕਸ਼ਨ ਵੀਹਾਂ ਬਾਈਆਂ ਮਹੀਨੇ ਦੀ ਕਾਰਗੁਜ਼ਾਰੀ ਲੋਕਾਂ ਕੋਲ ਲੈ ਕੇ ਜਾਣੀ ਆ, ਔਰ ਉਸ ਕਾਰਗੁਜ਼ਾਰੀ ਦੇ ਉੱਪਰ ਭਗਵੰਤ ਮਾਨ ਜੀ ਦੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਅੱਜ ਬਾਈਆਂ ਮਹੀਨਿਆਂ ਚੋਂ ਡਰ ਦਾ ਮਾਹੌਲ ਖਤਮ ਹੋ ਗਿਆ। ਜਿਹੜੇ ਗੈਂਗਸਟਰਸ ਇਹਨਾਂ ਨੇ ਬੱਚੇ ਨੌਜਵਾਨ ਕਿਰਾਏ ਪਾ ਕੇ ਪੈਦਾ ਕੀਤੇ ਸੀ, ਅੱਜ ਉਹ ਘਰਾਂ 'ਚ ਬੈਠ ਗਏ ਨੇ। ਸੋ ਅੱਜ ਮਾਹੌਲ ਸੁਖਾਵਾ ਹੋ ਗਿਆ, ਲੋਕਾਂ ਨੇ ਤਗੜੇ ਹੋ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ ਔਰ ਤੁਸੀਂ ਵੇਖਿਓ ਵੀ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਕੇ ਜਾਊਗਾ।